ਠੀਕ ਹੈ।
ਤੇ ਸੋਮਵਾਰ ਨੂੰ ਤੇਰੇ ਖਾਤੇ 'ਚ ਆ ਜਾਣਗੇ।
ਅੱਜ ਫਿਰ ਤੁਸੀਂ ਇੱਥੇ ਕਿਵੇਂ? ਭਾਨੇ ਦੇ ਚੰਗੇ ਕੰਮਾਂ ਨੂੰ ਸਲੂਟ ਹੈ, ਸਲਾਮ ਹੈ, ਠੀਕ ਹੈ। ਇਹ ਚੀਜ਼ ਅਸੀਂ ਤਾਂ ਕਹਿੰਦੇ ਹੀ ਕਹਿੰਦੇ ਆ, ਪਰ ਇਹ ਭਰਾ ਆਇਆ ਸਾਡਾ, ਸਾਡੇ ਗਵਾਂਢੀ ਪਿੰਡ ਦਾ ਹੀ ਮੁੰਡਾ ਇਹ, ਚੱਕ ਅਲੀ ਸ਼ੇਰ ਤੋਂ। ਬਾਕੀ ਗੱਲਬਾਤ ਸਾਰੀ ਆਪਾਂ ਬਾਈ ਤੋਂ ਹੀ ਪੁੱਛਾਂਗੇ ਵੀ ਇਹ ਅੱਜ ਇੱਥੇ ਕਰਨ ਕੀ ਆਇਆ ਘਰੇ। ਕਿਵੇਂ ਪਹੁੰਚੇ ਹੋ ਬਾਈ ਤੁਸੀਂ ਅੱਜ?
ਬਾਈ, ਮੇਰੇ ਨਾ 1 ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ, ਮੇਰੇ ਪੈਸੇ ਫਸੇ ਖੜ੍ਹੇ ਆ।
ਠੀਕ ਹੈ।
ਮੈਂ ਬਾਹਰ ਦੀ ਫਾਈਲ ਲਾਈ ਸੀ, ਫੀਸ ਭਰੀ ਸੀ ਕਾਲਜ ਦੇ ਵਿੱਚ। ਤੇ ਮੈਂ ਬਾਈ ਲਾਈ ਸਾਈਪ੍ਰੈਸ, ਯੂਰਪ ਦੀ।
ਕਿੱਥੋਂ ਦੀ ਫਾਈਲ ਲਾਈ ਸੀ? ਠੀਕ ਹੈ।
ਤੇ 1 ਸਾਲ ਹੋ ਗਿਆ, ਮੇਰਾ ਵੀਜ਼ਾ ਨਹੀਂ ਆਇਆ। ਦੋ ਵਾਰੀ ਏਜੰਟਾਂ ਨੇ ਧੱਕੇ ਨਾਲ ਮੇਰਾ ਵੀਜ਼ਾ ਲਵਾਤਾ। ਨਾ ਨਾ, ਆਊਗਾ ਐਤਕੀ, ਆਊਗਾ ਐਤਕੀ, ਆਊਗਾ, ਬਾਈ ਆਇਆ ਨਹੀਂ ਹੈਗਾ।
ਠੀਕ ਹੈ।
ਚਲੋ ਮੈਂ ਉਦੋਂ ਬਾਅਦ ਉਹਨਾਂ ਨੇ ਤਰਲੇ ਮਿੰਨਤਾਂ ਕਰੀਆਂ, ਮੈਂ ਬਾਈ ਬਣੇ ਮੇਰੇ ਪੈਸੇ ਮੁੜਵਾ ਦਿਓ ਯਾਰ, ਮੈਂ ਕਿਹਾ ਮੈਨੂੰ ਵਿਆਜ ਪਈ ਜਾਂਦਾ। ਪਰ ਬਾਈ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆ, ਹਨਾ। ਤੇ ਉਹ ਤੋਂ ਬਾਅਦ ਬਾਈ ਮੈਂ ਪਹਿਲਾਂ ਸੋਚ ਰਿਹਾ ਸੀਗਾ ਵੀ ਚੱਲ ਕੋਈ ਪੁਲਿਸ ਪ੍ਰਸ਼ਾਸਨ ਕੋਲੇ ਜਾਈਏ। ਉਦੋਂ ਬਾਅਦ ਵਿੱਚੋਂ ਤੁਹਾਨੂੰ ਪਤਾ ਹੈ ਨਾ ਵੀ ਬੰਦੇ ਸਲਾਹ ਦੇਣ ਵਾਲੇ ਹੁੰਦੇ ਆ। ਮੈਨੂੰ ਕਿਸੇ ਬੰਦੇ ਨੇ ਕਿਹਾ, ਕਹਿੰਦਾ ਵੀ ਜੇ ਪੁਲਿਸ ਦੇ ਚੱਕਰ 'ਚ ਤੂੰ ਪੈ ਗਿਆ ਵੀ ਤੇਰਾ ਕੰਮ ਲੰਬਾ ਵਗ ਜੂ। ਥਾਣੇ ਕਚਹਿਰੀਆਂ ਬਹੁਤ ਲੰਬਾ ਟਾਈਮ ਲੈ ਜਾਂਦੇ ਨੇ ਇਹਨਾਂ ਚੀਜ਼ਾਂ ਨੂੰ।
ਬਿਲਕੁਲ, ਬਿਲਕੁਲ।
ਤੇ ਬਾਈ ਫਿਰ ਮੈਨੂੰ ਸਲਾਹ ਦਿੱਤੀ, ਕਿਉਂਕਿ ਤੁਹਾਨੂੰ ਪਤਾ ਦੁਨੀਆ ਦੇਖਦੀ ਹੈ ਬਾਈ ਭਾਨੇ ਨੂੰ ਵੀਡੀਓ ਤੇ, ਉੱਥੋਂ ਬਾਈ ਵੀਡੀਓ ਦੇਖ ਕੇ ਮੈਂ ਬਾਈ ਕੋਲੇ ਆਇਆ। ਤੇ ਬਾਈ ਨੂੰ ਦੱਸਿਆ, ਮੈਂ ਕਿਹਾ ਬਾਈ ਐਵੇਂ ਐਵੇਂ ਕਰਕੇ ਵੀ ਇੰਨਾ ਟਾਈਮ ਹੋ ਗਿਆ, ਮੇਰੇ ਪੈਸੇ ਫਸੇ ਖੜ੍ਹੇ ਆ। ਤੇ ਬਾਈ ਨੇ ਮੈਨੂੰ ਕਿਹਾ, ਕਹਿੰਦਾ ਵੀ ਕਾਲ ਲਾ ਉਹਨਾਂ ਨੂੰ, ਮੇਰੀ ਗੱਲ ਕਰਾ। ਤਾਂ ਬਾਈ ਮੈਂ ਉਹਨਾਂ ਨਾਲ ਗੱਲ ਕਰਾਈ। ਬਾਈ ਨੇ ਉਹਨਾਂ ਨੂੰ ਸਿਰਫ 2 ਦਿਨਾਂ ਦਾ ਟਾਈਮ ਦਿੱਤਾ ਵੀ ਬਾਈ 2 ਦਿਨਾਂ ਦੇ ਵਿੱਚ ਵਿੱਚ ਪੈਸੇ ਮੁੜ ਜਾਣੇ ਚਾਹੀਦੇ ਨੇ।
ਠੀਕ ਹੈ।
ਚਲੋ ਬਾਈ, ਉਹ ਤੋਂ ਬਾਅਦ ਉਹਨਾਂ ਨੇ 2 ਮਹੀਨੇ ਟਪਾਤੇ, ਪਰ ਮੈਂ ਬਾਈ ਕੋਲੇ ਦੁਬਾਰੇ ਆਇਆ ਨਹੀਂ ਹੈਗਾ।
ਠੀਕ ਹੈ।
ਕਿਉਂਕਿ ਮੈਨੂੰ ਉਹ ਨਾ ਪਹਿਲਾਂ ਹੀ ਫੋਨ ਲਾ ਦਿਆ ਕਰਨ, ਜਦੋਂ ਉਹਨਾਂ ਨੂੰ ਪਤਾ ਵੀ ਬਾਈ ਬੁੱਧਵਾਰ ਨੂੰ ਬਹਿੰਦਾ, ਉਹ ਮੈਨੂੰ ਪਹਿਲਾਂ ਹੀ ਸੋਮਵਾਰ ਮੰਗਲਵਾਰ ਨੂੰ ਫੋਨ ਲਾ ਦਿਆ ਕਰਨ ਤੇ ਮੈਨੂੰ ਕਹਿ ਦਿਆ ਕਰਨ, ਨਹੀਂ ਨਹੀਂ ਵੀਰੇ, ਬਸ ਆਹ ਕੰਮ ਰਹਿ ਗਿਆ, ਅੱਜ ਆਹ ਕਰਤਾ, ਅੱਜ ਮੇਲ ਪਾਤੀ, ਅੱਜ ਪ੍ਰੋਸੈਸਿੰਗ ਪਾਤੀ, ਅੱਜ ਇਹ, ਅੱਜ ਉਹ। ਚਲੋ ਜੀ, 2 ਮਹੀਨੇ ਟੱਪ ਗਏ। ਜਦੋਂ 2 ਮਹੀਨੇ ਬਾਅਦ ਮੈਂ ਦੇਖਿਆ ਵੀ ਪਾਣੀ ਦੁਬਾਰੇ ਉੱਤੋਂ ਹੀ ਟੱਪਦਾ ਜਾਂਦਾ, ਵੀ ਕੋਈ ਰਾਹ ਪੈਂਦੀ ਨਹੀਂ ਗੱਲ। ਫਿਰ ਮੈਂ ਦੁਬਾਰੇ ਬਾਈ ਕੋਲੇ ਆਇਆ।
ਠੀਕ ਹੈ।
ਤੇ ਦੁਬਾਰੇ ਬਾਈ ਦੀ ਮੈਂ ਗੱਲ ਕਰਾਈ, ਉਸ ਟਾਈਮ ਬਾਈ ਹੋਰ ਪਾਸੇ ਬਿਜੀ ਸੀਗਾ, ਬਾਈ ਅਮਨੇ ਨੇ ਗੱਲ ਕੀਤੀ। ਚਲੋ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀਰੇ ਤੇਰਾ ਪਹਿਲੀਆਂ ਚ ਹੁਣ ਤੇਰਾ ਕੰਮ ਕਰਕੇ ਦੇਣਾ। ਤੇ ਬਾਈ ਲਗਭਗ ਮੇਰਾ ਖਿਆਲ ਹੈ ਵੀ ਬਾਈ ਭਾਨਾ 20 ਤਰੀਕ ਨੂੰ ਚੱਕਿਆ, ਉਦੋਂ ਹਫ਼ਤਾ ਕੁ ਪਹਿਲਾਂ ਦੀ ਗੱਲ ਹੈ।
ਠੀਕ ਹੈ, ਤੇ ਰਾਤ ਲਾਇਆ ਸੀ ਉਹਨਾਂ ਨੇ, ਹਾਂ।
ਹਾਂਜੀ। ਤੇ ਵੀਰੇ, ਰਾਤ ਮੇਰੀ ਮੇਲ ਆ ਗਈ ਉਧਰੋਂ ਮੈਨੂੰ ਕਾਲਜ ਕਣੀਓਂ, ਮੇਰੇ ਪੈਸਿਆਂ ਦੀ ਮੇਲ ਆ ਗਈ।
ਉਹ ਮੇਲ ਦਿਖਾਇਓ ਮਾੜੀ ਜਿਹੀ, ਕਿੱਥੇ ਜਿਹੜੀ ਤੁਹਾਨੂੰ ਕੱਲ੍ਹ ਆਈ ਹੈ ਜਿਹੜੀ, ਠੀਕ ਹੈ, ਉਹ ਤੁਹਾਨੂੰ ਸਬੂਤ ਵੀ ਦਿਖਾ ਦਿੰਦੇ ਆ ਜਿਹੜੀ ਦੇ ਵਿੱਚ ਕਿੰਨੇ ਪੈਸੇ ਨੇ ਉਹ ਮੇਲ ਦੇ ਵਿੱਚ।
ਮੇਰੇ ਬਾਈ ਭਰਿਆ ਮੈਂ 4.25 ਸੀਗਾ। ਕੁਛ ਕਾਲਜ ਦੀਆਂ ਦੇਖੋ ਪਾਲਿਸੀ ਦੀਆਂ ਕੱਟ ਕਟਾ ਕੇ ਮੈਨੂੰ ਉਹਦੇ ਵਿੱਚੋਂ 3780 ਯੂਰੋ ਮੇਰੇ ਵਾਪਸ ਆਉਣੇ ਆ।
ਕਿੰਨੇ ਬਣ ਗਏ ਇਹਦੇ ਟੋਟਲ ਲਗਭਗ?
ਇਹਦਾ ਬਾਈ ਬਣ ਗਿਆ 3.5 ਲੱਖ ਰੁਪਏ।
3.5। ਦਿਖਾਇਓ ਮਾੜੀ ਜਿਹੀ ਮੇਲ ਕੱਢੋ ਤੇ ਤੁਸੀਂ ਸਬੂਤ ਦੇਖ ਲਿਓ ਆਪ ਵੀ ਕੋਈ ਐ ਨਹੀਂ ਹੈਗਾ ਵੀ ਨਾਰਮਲੀ, ਠੀਕ ਹੈ, ਕਹੇ ਤਾਂ ਵੀ ਪੈਸੇ ਆ ਜਾਣਗੇ। ਬਹੁਤ ਲੋਕ ਨੇ ਜਿਹੜੇ ਉਹ ਆਹ ਚੀਜ਼ਾਂ ਦਾ ਸਵਾਲਾਂ ਦੇ ਜਵਾਬ ਮੰਗਦੇ ਨੇ ਵੀ ਯਾਰ ਪੈਸੇ ਤਾਂ ਵੀ ਭਾਨਾ ਇਕੱਲਾ ਫੋਨ ਕਰ ਦਿੰਦਾ, ਪੈਸੇ ਕੀ ਪਤਾ ਕਿਸੇ ਦੇ ਆਏ ਹੋਣੇ ਜਾਂ ਨਾ। ਆਹ ਮੇਲ ਕਾਲਜ ਦੀ ਆਈ ਪਈ ਹੈ, ਚੰਗੀ ਤਰ੍ਹਾਂ ਤੁਸੀਂ ਆਪ ਦੇਖ ਲਓ। ਇਹ ਕਦੋਂ ਹੁਣ ਪੈਸੇ ਕਦੋਂ ਆ ਜਾਣਗੇ ਖਾਤੇ?
ਇਹ ਬਾਈ ਅੱਜ ਛੁੱਟੀ ਸੀਗੀ, ਕੱਲ੍ਹ ਨੂੰ ਛੁੱਟੀ ਆ, ਸੋਮਵਾਰ ਤੱਕ ਤਾਂ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਹੈ।
ਠੀਕ ਹੈ।
ਕਹਿੰਦੇ ਵੀ ਤੇਰੇ ਮੇਲ ਆ ਗਈ, ਤੇਰੇ ਪੈਸੇ ਉਧਰੋਂ ਪੈ ਗਏ ਕਾਲਜ ਵੱਲੋਂ।
ਠੀਕ ਹੈ।
ਤੇ ਸੋਮਵਾਰ ਨੂੰ ਤੇਰੇ ਖਾਤੇ 'ਚ ਆ ਜਾਣਗੇ।
ਅੱਜ ਫਿਰ ਤੁਸੀਂ ਇੱਥੇ ਕਿਵੇਂ ਪਹੁੰਚੇ?
ਅੱਜ ਬਾਈ ਮੈਂ ਸਪੈਸ਼ਲੀ ਧੰਨਵਾਦ ਕਰਨਾ ਜਿਹੜਾ ਮੇਰਾ ਬਾਈ ਸਾਲ ਸਵਾ ਸਾਲ ਤੋਂ ਕੰਮ ਫਸਿਆ ਹੋਇਆ ਸੀਗਾ।
ਠੀਕ ਹੈ।
ਉਹ ਬਾਈ ਭਾਨੇ ਦੇ ਇੱਕ ਫੋਨ ਤੇ ਹੱਲ ਹੋ ਗਿਆ ਆਪਣਾ।
ਬਾਈ ਤਾਂ ਹੈ ਨਹੀਂ ਭਾਨਾ ਤਾਂ ਇੱਥੇ ਫਿਰ?
ਬਾਈ ਕੋਈ ਨਹੀਂ, ਬਾਈ ਨਹੀਂ ਹੈਗਾ, ਬਾਈ ਦਾ ਪਰਿਵਾਰ ਹੈਗਾ।
ਅੱਛਾ।
ਤੇ ਬਾਈ ਵੀ ਚਲੋ ਅੱਜ ਆਸ ਆ ਆਪਾਂ ਨੂੰ ਵੀ ਆ ਜਾਊਗਾ। ਮੈਂ ਇਸੇ ਕਰਕੇ ਆਇਆ ਸੀ, ਮੈਂ ਕਿਹਾ ਸ਼ਾਇਦ ਬਾਈ ਆ ਰਿਹਾ ਹੋਣਾ ਘਰੇ।
ਠੀਕ ਹੈ, ਠੀਕ ਹੈ।
ਤੇ ਕੋਈ ਨਹੀਂ ਬਾਈ, ਉਡੀਕਦੇ ਆ ਬਾਈ ਨੂੰ, ਬਾਕੀ ਦੇਖਦੇ ਆ ਵੀ ਕੀ ਬਣਦਾ।
ਠੀਕ ਹੈ।
ਵੈਸੇ ਪਰਿਵਾਰ ਦਾ ਧੰਨਵਾਦ ਹੈ ਬਾਈ ਬਹੁਤ ਬਹੁਤ।
ਤੇ ਤੁਸੀਂ ਇਹ ਚੀਜ਼ ਦੇਖ ਲਓ ਵੀ ਤੁਹਾਨੂੰ ਵਿਦ ਪ੍ਰੂਫ ਦਿਖਾਤਾ ਸੀ ਨੇ, ਠੀਕ ਹੈ, ਵੀ ਜਿਹੜੇ ਲੋਕ ਸਵਾਲਾਂ ਦੇ ਜਵਾਬ ਮੰਗਦੇ ਨੇ ਇਹਨਾਂ ਦੇ ਵੀ ਯਾਰ ਪ੍ਰੂਫ ਕਿੱਥੇ ਨੇ, ਪੈਸੇ ਤਾਂ ਕਿਸੇ ਤੇ ਆਉਂਦੇ ਨਹੀਂ ਖਾਤੇ 'ਚ, ਇਕੱਲੇ ਫੋਨ ਲਾ ਦਿੰਦੇ ਨੇ, ਮੁੜ ਕੇ ਕੀ ਪਤਾ ਇਹਨਾਂ ਕੋਲੇ ਕੋਈ ਆਉਂਦਾ ਜਾਂ ਨਹੀਂ।
ਬਾਈ ਜਿਹਨੂੰ ਪ੍ਰੂਫ ਚਾਹੀਦਾ ਹੋਇਆ ਮੇਰੇ ਨਾਲ ਕੰਟੈਕਟ ਕਰ ਸਕਦਾ, ਮੈਂ ਬਾਈ ਆਪਦਾ ਨੰਬਰ ਦੇ ਦੇਣਾ।
ਨਹੀਂ, ਨੰਬਰ ਨਾ ਦਿਓ, ਇਹਨਾਂ ਦਾ ਪਿੰਡ ਚੱਕ ਅਲੀ ਸ਼ੇਰ ਹੈ, ਮਾਨਸਾ ਜ਼ਿਲ੍ਹੇ 'ਚ ਹੈ, ਤਹਿਸੀਲ ਬੁਢਲਾਡੇ 'ਚ ਹੈ, ਤੇ ਨਾਂ ਤੇ ਪਿਤਾ ਦਾ ਨਾਂ ਦੱਸ ਦਿਓ ਜੇ।
ਮੇਰਾ ਬਾਈ ਮੈਂ ਡਾਕਟਰ ਹਾਂ।
ਠੀਕ ਹੈ।
ਡਾਕਟਰ ਸਤਵੰਤ।
ਡਾਕਟਰ ਸਤਵੰਤ ਨੂੰ ਮਿਲਿਓ ਜੇ ਕਿਸੇ ਦੇ ਜ਼ਿਆਦਾ ਖੁਰਕ ਲੜਦੀ ਹੈ ਵੀ ਪਤਾ ਹੀ ਕਰਨਾ ਜਾ ਕੇ, ਤਾਂ ਪਿੰਡ ਹੀ ਜਾਇਓ, ਫਿਰ ਉੱਥੇ ਹੀ ਪਤਾ ਕਰਿਓ ਜਾ ਕੇ, ਠੀਕ ਹੈ, ਤੇ ਵੀਡੀਓ ਸ਼ੇਅਰ ਕਰ ਦਿਓ।